ਕਿਉਂਕਿ ਜਿਹੜੇ ਸਾਧੂ ਹੁੰਦੇ ਨੇ ਨਾ ਗੁਰਮੁਖੋ, ਸ਼ਾਸਤਰ ਕਹਿੰਦੇ ਚਾਰ ਚੀਜ਼ਾਂ ਸੰਸਾਰ ਦੇ ਵਿੱਚ, ਦੁਨੀਆ ਦੇ ਵਿੱਚ ਪਰਉਪਕਾਰ ਕਰਨ ਵਾਸਤੇ ਆਉਂਦੀਆਂ ਨੇ। ਤਰਵਰ, ਸਰਵਰ, ਸੰਤ ਜਨ, ਚੌਥੇ ਬਾਦਲ ਮੇਹ, ਪਰ ਉਪਕਾਰ ਕੇ ਕਾਰਣੇ ਚੌਹਾਂ ਧਾਰੀ ਦੇਹ। ਤਰਵਰ ਰੁੱਖਾਂ ਨੂੰ ਆਖਿਆ ਜਾਂਦਾ, ਪੇੜ ਪੌਦਿਆਂ ਨੂੰ ਆਖਿਆ ਜਾਂਦਾ। ਹੁਣ ਆਪਾਂ ਕੋਈ ਪੌਦਾ ਲਾ ਦਿੰਦੇ ਹਾਂ ਗੁਰਮੁਖੋ, ਕੋਈ ਬੂਟਾ ਲਾ ਦਿੰਦੇ ਹਾਂ, ਪਾਣੀ ਪਾਉਣੇ ਆ, ਖਾਦ ਪਦਾਰਥ ਪਾਉਣੇ ਆ, ਉਹ ਪੌਦਾ, ਉਹ ਬੂਟਾ ਜਦੋਂ ਵੱਡਾ ਹੋ ਜਾਂਦਾ ਨਾ, ਨਾ ਤਾਂ ਉਹ ਬੂਟੇ ਨੇ ਆਪਣਾ ਫਲ ਆਪ ਵਰਤਣਾ ਹੁੰਦਾ ਤੇ ਨਾ ਆਪਣੀ ਛਾਂ ਉਹਨੇ ਆਪ ਵਰਤਣੀ ਹੁੰਦੀ ਹੈ। ਤੇ ਜਦੋਂ ਸਮਾਂ ਕਿਤੇ ਇਹੋ ਜਿਹਾ ਆਵਣ ਦਾ ਨਾ, ਕਿਤੇ ਦਰਖਤ ਵੀ ਕੱਟਣਾ ਪੈ ਜਾਂਦਾ, ਉਹ ਲੱਕੜਾਂ ਵੀ, ਆਪਣਾ ਬਾਲਣ ਵੀ ਆਪ ਨਹੀਂ ਯੂਜ਼ ਕਰਦਾ, ਆਪ ਨਹੀਂ ਵਰਤਦਾ। ਦਰਖਤ ਦੀ ਛਾਂ ਵੀ ਆਪਾਂ ਆਪ ਵਰਤਦੇ ਹਾਂ, ਉਹਦੀਆਂ ਲੱਕੜਾਂ ਬਾਲਣ ਵੀ ਆਪਾਂ ਆਪ ਵਰਤਦੇ ਹਾਂ ਤੇ ਫਲ ਵੀ ਦਰਖਤ ਦੇ ਆਪਾਂ ਆਪ ਵਰਤਦੇ ਹਾਂ। ਸਰਵਰ ਆਖਿਆ ਜਾਂਦਾ ਗੁਰਮੁਖੋ ਸਾਗਰਾਂ ਨੂੰ, ਸਮੁੰਦਰਾਂ ਨੂੰ, ਪਾਣੀ ਦੇ ਸਿੰਚਾਈ ਵਾਲੇ ਜਿਹੜੇ ਸਾਧਨ ਹੁੰਦੇ ਨੇ, ਨਦੀਆਂ ਨਹਿਰਾਂ ਹੁੰਦੀਆਂ ਨੇ। ਹੁਣ ਉਹ ਪਾਣੀ ਆਪਣਾ ਆਪ ਨਹੀਂ ਵਰਤਦੀਆਂ, ਆਪਣੇ ਘਰਾਂ ਦੇ ਵਿੱਚ ਪਾਣੀ ਪਹੁੰਚਦਾ, ਆਪਣੇ ਖੇਤਾਂ ਦੇ ਵਿੱਚ, ਜ਼ਮੀਨਾਂ ਦੇ ਵਿੱਚ ਪਾਣੀ ਆਉਂਦਾ, ਸਰਵਰਾਂ ਦੇ ਰਾਹੀਂ ਪਾਣੀ ਆਉਂਦਾ। ਤਰਵਰ, ਸਰਵਰ, ਸੰਤ ਜਨ, ਤੇ ਜਿਹੜੇ ਰੱਬ ਦੇ ਸਾਧੂ ਹੁੰਦੇ ਨੇ, ਗੁਰਮੁਖ ਪਿਆਰੇ ਹੁੰਦੇ ਨੇ, ਸੰਤ ਜਨ ਹੁੰਦੇ ਨੇ ਗੁਰਮੁਖੋ, ਅਖੀਰਲੇ ਸਵਾਸ ਤੱਕ ਆਪਣਾ ਇੱਕ ਇੱਕ ਸਵਾਸ ਇਹ ਸੰਸਾਰ ਦੇ ਪਰਉਪਕਾਰ ਵਾਸਤੇ ਲਾ ਦਿੰਦੇ ਨੇ, ਇਹ ਸੰਸਾਰ ਦੇ ਭਲੇ ਵਾਸਤੇ ਲਾ ਦਿੰਦੇ ਨੇ। ਆਖੋ ਸਤਨਾਮ। ਚੌਥੇ ਬਾਦਲ ਮੇਹ, ਕਹਿੰਦੇ ਜਿਹੜੇ ਬੱਦਲ ਹੁੰਦੇ ਨੇ ਗੁਰਮੁਖੋ, ਉਹ ਵੀ ਆਪਣਾ ਪਾਣੀ ਆਪ ਨਹੀਂ ਵਰਤਦੇ। ਜਿੱਥੇ ਬੰਜਰ ਜ਼ਮੀਨ ਹੁੰਦੀ ਹੈ ਨਾ, ਉੱਥੇ ਵਰਖਾ ਪੈ ਜਾਂਦੀ ਹੈ, ਮੀਂਹ ਪਾ ਦਿੰਦੇ ਨੇ। ਜਿੱਥੇ ਪਾਣੀ ਦੀ ਜ਼ਰੂਰਤ ਹੁੰਦੀ ਹੈ, ਕਿਤੇ ਮਾਰੂਥਲ ਇਲਾਕਾ ਹੁੰਦਾ, ਖੇਤਾਂ ਦੇ ਵਿੱਚ ਪਾਣੀ ਦੀ ਸਿੰਚਾਈ ਦੀ ਵਰਤੋਂ ਕਰਨੀ ਹੁੰਦੀ ਆ, ਉੱਥੇ ਬੱਦਲਾਂ ਦੇ ਰਾਹੀਂ ਮੀਂਹ ਪੈ ਜਾਂਦਾ। ਸ਼ਾਸਤਰ ਕਹਿੰਦੇ ਜਿਹੜੇ ਸੰਤ ਹੁੰਦੇ ਨੇ ਨਾ, ਜਿਹੜੇ ਸਾਧੂ ਹੁੰਦੇ ਨੇ, ਸੰਤ ਦੀ ਪਰਿਭਾਸ਼ਾ ਕੀ ਹੈ ਪਿਆਰੋ? ਸੰਤ ਦੀ ਡੈਫੀਨੇਸ਼ਨ ਕੀ ਆ? ਸੱਸਾ ਜਿਸ ਦੇ ਵਿੱਚ ਸਿਮਰਨ ਹੋਵੇ, ਸਾਧਨਾ ਹੋਵੇ, ਉੱਤੇ ਟਿੱਪੀ ਉਸ ਦਾ ਮਤਲਬ ਹੈ ਜਿਸ ਦੇ ਵਿੱਚ ਨਿਮਰਤਾ ਹੋਵੇ, ਤੇ ਤੀਸਰਾ ਅੱਖਰ ਤਿਆਗ, ਜਿਸ ਦੇ ਵਿੱਚ ਇਹ ਤਿੰਨ ਗੁਣ ਹੋਣ ਗੁਰਮੁਖੋ, ਉਹ ਪੂਰਨ ਸੰਤ ਅਖਵਾਉਂਦਾ। ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਬਾਣੀ ਦਾ ਵਚਨ ਹੈ, ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਉਹ ਪੂਰਨ ਸੰਤ ਅਖਵਾਉਂਦਾ ਗੁਰਮੁਖੋ। ਜਿਵੇਂ